ਆਈਸੀਯੂ ਦੇ ਵਿੱਚ ਮਰੀਜ਼ ਹੈ, ਤੁਸੀਂ ਦੇਖੋ ਇਹਨਾਂ ਨੇ ਬੱਤੀ ਸੈਕਟਰ ਜਾਣਾ, ਆਈਸੀਯੂ ਦੇ ਵਿੱਚ ਮਰੀਜ਼ ਹੈ ਔਰ ਦੇਖੋ ਇੱਥੇ ਸਾਰੇ ਬੈਰੀਕੇਡ ਬੰਦ ਕਰ ਦਿੱਤੇ ਗਏ ਨੇ। ਇੰਨੇ ਲੋਕ ਯੂ ਟਰਨ ਕਿਵੇਂ ਲੈਣਗੇ? ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਇੰਨੇ ਲੋਕ ਇੱਥੋਂ ਯੂ ਟਰਨ ਲੈ ਕੇ ਵਾਪਸ ਕਿਵੇਂ ਜਾਣਗੇ ਉਹ ਲੋਕ?
ਸਰ, ਮੇਰੀ ਸਿਸਟਰ ਦੇ ਅੰਦਰ ਅਪਾਇੰਟਮੈਂਟ ਆ, ਉਹ ਉੱਥੇ ਅੰਦਰ ਬੈਠੇ ਆ, ਉਹਨਾਂ ਨੂੰ ਘੰਟਾ ਲੱਗਣਾ ਵਾ। ਮੈਂ ਕਿਹਾ ਮੈਨੂੰ ਬਸ ਗੱਡੀ ਪਾਰਕਿੰਗ 'ਚ ਲਾਉਣ ਦਿਓ।
ਗੱਡੀ ਪਾਰਕਿੰਗ 'ਚ ਕਿਉਂ ਨਹੀਂ ਲਾਉਣ ਦੇ ਰਹੇ ਜੀ ਇਹਨੂੰ?
ਮੈਂ ਭਾਜੀ ਇਹ ਕਹਿੰਦਾ ਮੇਰੇ ਨਾਲ ਬਹਿ ਜਾਓ ਭਾਵੇਂ ਕੋਈ ਸ-
ਇਹਨਾਂ ਨੂੰ ਕਿਉਂ ਰੋਕਿਆ ਜਾ ਰਿਹਾ ਜੀ? ਇਹਨਾਂ ਆਮ ਬੰਦੇ ਨੂੰ ਕਿਉਂ ਰੋਕਿਆ ਜਾ ਰਿਹਾ ਜੀ?
चेकिंग कर रहे हैं सर, जो बता रहे हैं कि
नहीं, वो तो उनको उनको आपने बोल दिया भी जाना नहीं वहाँ के। ਇੱਕ ਮੁੰਡੇ ਨੇ ਗੱਡੀ ਪਾਰਕਿੰਗ ਚ ਲਾਉਣੀ ਸੀ, ਮੈਕਸ ਹਸਪੀਟਲ ਚ ਉਹਦੀ ਭੈਣ ਦਾਖਲ ਹੈ ਤੇ ਉਹਨੂੰ ਵੀ ਰੋਕ ਕੇ ਕਿਹਾ ਗਿਆ ਵੀ ਤੇਰੇ ਨਾਲ ਬੰਦਾ ਬੈਠ ਕੇ, ਪੁਲਿਸ ਵਾਲਾ ਬੰਦਾ ਬੈਠ ਕੇ ਜਾਊਗਾ, ਅੱਗੇ ਪਾਰਕਿੰਗ ਦੇ ਵਿੱਚ ਫੇਰ ਲੱਗੂਗੀ ਗੱਡੀ। ਤੇ ਦੇਖੋ ਕਿੰਨਾ ਖੌਫ ਜਿਹੜਾ ਸਰਕਾਰ ਦੇ ਮਨ ਦੇ ਵਿੱਚ ਇਸ ਧਰਨੇ ਨੂੰ ਲੈ ਕੇ।
ਤਾਂ ਹਾਈ ਕੋਰਟ ਜਾਣਾ ਹੀ ਤਰੀਕ ਆ ਸਾਡੀ, ਸਾਨੂੰ ਘੰਟਾ ਹੋ ਗਿਆ ਇੱਥੇ ਫਸਿਆ।
ਦੇਖੋ ਇਹਨਾਂ ਨੇ ਹਾਈ ਕੋਰਟ ਜਾਣਾ, ਤਰੀਕ ਹੈ, ਇੱਕ ਵੀ ਤਰੀਕ ਮਿਸ ਹੋ ਜੇ ਤਾਂ ਬਹੁਤ ਵੱਡਾ ਪੰਗਾ ਹੋ ਜਾਂਦਾ ਤੇ ਬੈਰੀਕੇਡ ਬੰਦ ਕਰ ਯੂ ਟਰਨ ਲੈਣਾ ਪੈਣਾ।
ਹਾਂਜੀ ਹਾਂਜੀ ਬਹੁਤ ਔਖਾ ਜੀ, ਅਸੀਂ ਫ- ਫਰੀਦਕੋਟੋਂ ਆਏ ਹਾਂ, ਦੇਖੋ ਛੇ ਵਜੇ ਚੱਲੇ ਆ, ਇੱਥੇ ਆ ਕੇ ਸਾਨੂੰ ਘੰਟਾ ਹੋ ਗਿਆ।
ਇੱਕ ਬਾਰਡਰ ਤੇ ਦੋ ਸੌ ਪੁਲਿਸ ਵਾਲਾ ਹੈ, ਦੋ ਸੌ ਢਾਈ ਸੌ ਪੁਲਿਸ ਹੈ। ਦੇਖੋ ਹਰ ਇੱਕ ਦੇ ਹੱਥ ਵਿੱਚ ਡਾਂਗਾਂ ਫੜੀਆਂ ਹੋਈਆਂ ਨੇ। ਪੰਜਾਬ ਯੂਨੀਵਰਸਿਟੀ ਦੇ ਵਿੱਚ ਮੋਰਚਾ ਚੱਲ ਰਿਹਾ ਔਰ ਇੱਥੇ ਤੁਸੀਂ ਦੇਖਦੇ ਚੰਡੀਗੜ੍ਹ ਦੇ ਬਾਰਡਰ ਤੇ ਆਮ ਲੋਕਾਂ ਨੂੰ ਵੀ ਰੋਕਿਆ ਜਾ ਰਿਹਾ ਹੈ ਔਰ ਇੱਥੇ ਲੋਕਾਂ ਨੂੰ ਪੁੱਛ-ਦੱਸ ਕੀਤੀ ਜਾ ਰਹੀ ਹੈ। ਜਿਹਨਾਂ ਦੇ ਝੰਡੇ ਵੀ ਨਹੀਂ ਲੱਗੇ ਉਹਨਾਂ ਨੌਜਵਾਨ ਮੁੰਡਿਆਂ ਨੂੰ ਵੀ ਪੁੱਛ-ਦੱਸ ਕੀਤੀ ਜਾ ਰਹੀ ਹੈ ਵੀ ਕਿੱਥੇ ਜਾ ਰਹੇ ਹੋ ਤੁਸੀਂ। ਆ ਦੇਖੋ ਇੱਕ ਗੱਡੀ ਰੋਕੀ ਹੋਈ ਹੈ, ਇੱਧਰ ਵੀ ਇੱਕ ਗੱਡੀ ਰੋਕੀ ਹੋਈ ਹੈ ਪੁਲਿਸ ਨੇ। ਔਰ ਤੁਸੀਂ
ਸਰ, ਮੇਰੇ ਨਾਲ ਆ ਜਾਓ।
आप मेरी बात सुनो, साइड में लगाओ, आराम से बात करो।
ਸਰ, ਮੇਰੀ ਇੱਕ ਮਿੰਟ ਗੱਲ ਸੁਣ। ਹਾਂ, ਮੈਂ ਆਰਾਮ ਨਾਲ ਗੱਲ ਕਰਨ ਆ।
फिर उसके हाँ, और पब्लिक जा रही है ना, उनको जाने दो आप।
ਮੈਂ ਤੁਹਾਨੂੰ ਕਹਿੰਦਾ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਰਿਕੁਐਸਟ ਸੁਣੋਗੇ ਮੇਰੀ?
ਕਿੱਥੇ ਜਾ ਰਹੇ ਹੋ ਤੁਸੀਂ?
ਮੇਰੇ ਨਾਲ ਬਹਿ ਜਾਓ। ਸਰ, ਮੇਰੀ ਸਿਸਟਰ ਦੇ ਅੰਦਰ ਅਪਾਇੰਟਮੈਂਟ ਆ, ਉਹ ਉੱਥੇ ਅੰਦਰ ਬੈਠੇ ਆ, ਉਹਨਾਂ ਨੂੰ ਘੰਟਾ ਲੱਗਣਾ ਵਾ। ਮੈਂ ਕਿਹਾ ਮੈਨੂੰ ਬਸ ਗੱਡੀ ਪਾਰਕਿੰਗ 'ਚ ਲਾਉਣ ਦਿਓ।
ਗੱਡੀ ਪਾਰਕਿੰਗ 'ਚ ਕਿਉਂ ਨਹੀਂ ਲਾਉਣ ਦੇ ਰਹੇ ਜੀ ਇਹਨੂੰ?
ਮੈਂ ਭਾਜੀ ਇਹ ਕਹਿੰਦਾ ਮੇਰੇ ਨਾਲ ਬਹਿ ਜਾਓ ਭਾਵੇਂ ਕੋਈ ਸ-
ਇਹਨਾਂ ਨੂੰ ਕਿਉਂ ਰੋਕਿਆ ਜਾ ਰਿਹਾ ਜੀ? ਇਹਨਾਂ ਨੂੰ ਕਿਉਂ ਰੋਕਿਆ ਜਾ ਰਿਹਾ? ਆਮ ਲੋਕਾਂ ਨੂੰ ਕਿਉਂ ਰੋਕਿਆ ਜਾ ਰਿਹਾ?
ਕੀ ਪਤਾ ਕਿਉਂ ਰੋਕਿਆ ਜਾਂਦੇ ਆ, ਅਸੀਂ ਤਾਂ ਕਿਹਾ ਹੀ ਨਹੀਂ ਕੁਛ ਇਹਨਾਂ ਨੂੰ।
ਕਿ- ਇਹਨਾਂ ਆਮ ਬੰਦੇ ਨੂੰ ਕਿਉਂ ਰੋਕਿਆ ਜਾ ਰਿਹਾ ਜੀ?
चेकिंग कर रहे हैं सर, जो बता रहे हैं कि
नहीं, वो तो उनको उनको आपने बोल दिया भी जाना नहीं वहाँ आगे।
आगे हमारे पास वो डी एस पी साहब हैं, वो वहाँ पे डी एस पी साहब ने बोला हर एक गाड़ी चेक करके फिर उसके बाद भेज।
ਹਾਂ, ਫਿਰ ਭੇਜ ਤਾਂ ਜੋ ਚੈੱਕ ਕਰ ਲਿਆ ਤੁਸੀਂ।
ਸਰ, ਮੈਂ ਕਹਿੰਦਾ ਮੈਂ
अरे तेरे के साथ एक बंदा भेज देंगे पार्किंग लगवाने के लिए, आप वहाँ लगवा दो एक बार।
खड़ी क्यों कर दी जब आपको बोल दिया वहां साइड।
ਦੇਖੋ ਤੁਸੀਂ ਕਿੰਨਾ ਜਿਹੜਾ ਖੌਫ ਹੈ ਸਰਕਾਰ ਦੇ ਮਨ ਦੇ ਵਿੱਚ ਔਰ ਸਿੱਧਾ ਤੌਰ ਤੇ ਕਿਹਾ ਹੋਇਆ ਵੀ ਪੰਜਾਬ ਯੂਨੀਵਰਸਿਟੀ ਕਿਸੇ ਨੂੰ ਪਹੁੰਚਣ ਨਹੀਂ ਦੇਣਾ। ਆਮ ਲੋਕਾਂ ਨੂੰ ਵੀ ਇੱਥੇ ਰੋਕਿਆ ਜਾ ਰਿਹਾ ਔਰ ਤੁਸੀਂ ਦੇਖੋ ਕਿੰਨਾ ਬਹੁਤ ਪਿੱਛੇ ਕ- ਮਤਲਬ ਗੋਪਾਲ ਸਵੀਟਸ ਤੱਕ, ਏਅਰਪੋਰਟ ਰੋਡ ਤੱਕ ਜਾਮ ਲੱਗਿਆ ਹੋਇਆ ਸਿਰਫ ਇਸੇ ਕੰਮ ਕਰਕੇ। ਹਰ ਇੱਕ ਜਿਸ ਗੱਡੀ ਦੇ ਵਿੱਚ ਚਾਰ ਬੰਦੇ ਬੈਠੇ ਨੇ ਉਹਨਾਂ ਨੂੰ ਰੋਕਿਆ ਜਾ ਰਿਹਾ ਔਰ ਪੁਲਿਸ ਇੱਥੇ ਉਹਨਾਂ ਨਾਲ ਪੁੱਛ-ਦੱਸ ਕਰ ਰਹੀ ਹੈ। ਤੇ ਇੱਕ ਮੁੰਡੇ ਨੇ ਗੱਡੀ ਪਾਰਕਿੰਗ ਚ ਲਾਉਣੀ ਸੀ, ਮੈਕਸ ਹਸਪੀਟਲ ਚ ਉਹਦੀ ਭੈਣ ਦਾਖਲ ਹੈ ਤੇ ਉਹਨੂੰ ਵੀ ਰੋਕ ਕੇ ਕਿਹਾ ਗਿਆ ਵੀ ਤੇਰੇ ਨਾਲ ਬੰਦਾ ਬੈਠ ਕੇ, ਪੁਲਿਸ ਵਾਲਾ ਬੰਦਾ ਬੈਠ ਕੇ ਜਾਊਗਾ, ਅੱਗੇ ਪਾਰਕਿੰਗ ਦੇ ਵਿੱਚ ਫੇਰ ਲੱਗੂਗੀ ਗੱਡੀ। ਤੇ ਦੇਖੋ ਕਿੰਨਾ ਖੌਫ ਜਿਹੜਾ ਸਰਕਾਰ ਦੇ ਮਨ ਦੇ ਵਿੱਚ ਇਸ ਧਰਨੇ ਨੂੰ ਲੈ ਕੇ ਪੈਦਾ ਹੋਇਆ ਹੋਇਆ।
ਔਰ ਤੁਸੀਂ ਦੇਖੋ ਵੀ ਕਿੰਨਾ ਵੱਡਾ ਜਾਮ ਇਹ ਅੱਗੇ ਤੋਂ ਤੱਕ ਲੱਗਿਆ ਹੋਇਆ ਇੱਥੇ, ਸਿਰਫ ਇਸੇ ਗੱਲ ਕਰਕੇ ਕਿ ਇੱਥੇ ਇੱਕ ਇੱਕ ਗੱਡੀ ਚੈੱਕ ਕਰਕੇ ਭੇਜੀ ਜਾ ਰਹੀ ਹੈ। ਔਰ ਕਹਿ ਰਹੇ ਨੇ ਵੀ ਅੱਗੇ ਡੀਐਸਪੀ ਸਾਹਿਬ ਬੈਠੇ ਨੇ, ਸਾਨੂੰ ਹੁਕਮ ਹੈ, ਪੁਲਿਸ ਨੇ ਕੋਈ ਜਵਾਬ ਨਹੀਂ ਦਿੱਤਾ। ਔਰ ਇਹ ਜਾਮ ਹੈ ਜਿਹੜਾ ਏਅਰਪੋਰਟ ਰੋਡ ਤੱਕ ਲੱਗਿਆ ਹੋਇਆ। ਤੇ ਵੀ ਇਹ ਇਹੋ ਜਿਹੀਆਂ ਚੀਜ਼ਾਂ ਆਮ ਤੌਰ ਤੇ ਨਹੀਂ ਵਾਪਰੀਆਂ। ਤੁਸੀਂ ਦੇਖੋ ਅੱਜ ਕਿੱਡਾ ਵੱਡਾ ਇਹ ਮੰਜ਼ਰ ਦੇਖਣ ਨੂੰ ਮਿਲ ਰਿਹਾ ਕਿ ਇੱਕ ਇੱਕ ਬੰਦੇ ਦਾ ਆਧਾਰ ਕਾਰਡ ਚੈੱਕ ਕਰਕੇ ਗੱਡੀਆਂ ਅੱਗੇ ਜਾਣ ਦਿੱਤੀਆਂ ਜਾ ਰਹੀਆਂ। ਜਿਹੜਾ ਬੰਦਾ ਕੋਈ ਸਿੰਗਲ ਬੈਠਾ ਉਹਨੂੰ ਤਾਂ ਪਹਿਲਾਂ ਟੱਪਣ ਦੇ ਦੇਣਾ, ਵੈਸੇ ਤਾਂ ਉਹਨਾਂ ਨੂੰ ਨਹੀਂ ਟੱਪਣ ਦਿੰਦੇ, ਪਰ ਜਿਹਦੇ 'ਚ ਚਾਰ ਬੰਦੇ ਬੈਠੇ ਨੇ ਉਹਨੂੰ ਬਿਲਕੁਲ ਵੀ ਨਹੀਂ ਇੱਥੋਂ ਲੰਘਣ ਦਿੱਤਾ ਜਾ ਰਿਹਾ ਔਰ ਉਹਨੂੰ ਇੱਥੇ ਵਾਪਸ ਕਰਕੇ ਗੱਡੀ ਪਾਰਕਿੰਗ ਕਰਾ ਕੇ ਹਸਪੀਟਲ ਦੇ ਵਿੱਚ ਵੜ ਰਹੇ ਨੇ। ਤੁਸੀਂ ਦੇਖ ਸਕਦੇ ਹੋ ਚੰਡੀਗੜ੍ਹ ਪੁਲਿਸ ਇੱਥੇ ਬਹੁਤ ਸਖਤੀ ਵਰਤ ਰਹੀ ਹੈ ਔਰ ਇੱਕ ਵੀ ਬੰਦੇ ਨੂੰ ਬਿਨਾਂ ਚੈਕਿੰਗ ਤੋਂ ਲੰਘਿਆ ਨਹੀਂ ਦਿੱਤਾ ਜਾ ਰਿਹਾ। ਤੇ ਦੇਖੋ ਬਿਲਕੁਲ ਬੈਰੀਕੇਡ ਬੰਦ ਕਰ ਦਿੱਤੇ ਗਏ ਨੇ। ਇਧਰ ਬੈਰੀਕੇਡ ਦਿਖਾਓ, ਬੈਰੀਕੇਡ ਬਿਲਕੁਲ ਬੰਦ ਕਰ ਦਿੱਤੇ ਗਏ ਨੇ। ਆਮ ਲੋਕ ਨੇ ਜਿਹੜੇ, ਇਹਨਾਂ ਦੀ ਪਰੇਸ਼ਾਨੀ ਤੁਸੀਂ ਸੁਣ ਸਕਦੇ ਹੋ। ਤੇ ਬਿਲਕੁਲ ਤੁਸੀਂ ਯੂਨੀਵਰਸਿਟੀ ਤੇ ਨਹੀਂ ਜਾਣਾ?
नहीं सर, मेरे को हॉस्पिटल
ਤੇ ਬਿਲਕੁਲ ਬੈਰੀਕੇਡ ਬੰਦ ਕਰ ਦਿੱਤੇ, ਹੁਣ ਤੁਹਾਨੂੰ ਵੀ ਨਹੀਂ ਲੰਘਣ ਦਿੱਤਾ ਜਾਣਾ।
हॉस्पिटल जाना जी, हमारा तो मरीज पड़ा उधर।
ਹਾਂਜੀ,
हॉस्पिटल जाना बत्तीस में ना।
ਇਹ ਦੇਖੋ ਇਹਨਾਂ ਨੇ ਬੱਤੀ ਹਸਪੀਟਲ ਜਾਣਾ ਔਰ ਇਹ ਇਹਨਾਂ ਦਾ ਕੋਈ ਮਰੀਜ਼ ਮਰੀਜ਼ ਹੈ ਤੁਹਾਡਾ?
हाँ जी, मरीज आए आई सी यू में सर हमारा उधर ना।
ਆਈਸੀਯੂ ਦੇ ਵਿੱਚ ਮਰੀਜ਼ ਹੈ। ਤੁਸੀਂ ਦੇਖੋ ਇਹਨਾਂ ਨੇ ਬੱਤੀ ਸੈਕਟਰ ਜਾਣਾ, ਆਈਸੀਯੂ ਦੇ ਵਿੱਚ ਮਰੀਜ਼ ਹੈ ਔਰ ਦੇਖੋ ਇੱਥੇ ਸਾਰੇ ਬੈਰੀਕੇਡ ਬੰਦ ਕਰ ਦਿੱਤੇ ਗਏ ਨੇ। ਇੰਨੇ ਲੋਕ ਯੂ ਟਰਨ ਕਿਵੇਂ ਲੈਣਗੇ? ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਇੰਨੇ ਲੋਕ ਇੱਥੋਂ ਯੂ ਟਰਨ ਲੈ ਕੇ ਵਾਪਸ ਕਿਵੇਂ ਜਾਣਗੇ? ਉਹ ਲੋਕਾਂ ਨਾਲ ਗੱਲਬਾਤ ਕਰਾਉਂਦੇ ਆ ਤੁਹਾਡੀ। ਇਹ ਤੁਸੀਂ ਯੂਨੀਵਰਸਿਟੀ ਤੇ ਨਹੀਂ ਜਾਣਾ?
चंडीगढ़ जाना।
ਤੇ ਦੇਖੋ ਬੈਰੀਕੇਡ ਬੰਦ ਕਰਤੇ, ਆਮ ਬੰਦੇ ਨੇ ਵੀ ਨੀ ਲੰਘਣ ਦਿੱਤਾ।
हम क्या कह सकें प्रशासन के आगे, हम क्या कह सकें इनके आगे।
ਹੂੰ ਹੁਣ ਇੱਥੋਂ ਯੂ ਟਰਨ ਕਿਵੇਂ ਲਿਆ ਜਾਊਗਾ? ਦੇਖੋ ਤੁਸੀਂ ਕਿਵੇਂ ਲੋਕ ਵਿਚਾਰੇ ਤੰਗ ਹੋ ਰਹੇ ਨੇ। ਇੰਨਾ ਜ਼ਿਆਦਾ ਡਰ, ਇੰਨਾ ਜ਼ਿਆਦਾ ਡਰ ਸਰਕਾਰ ਦੇ ਮਨ ਦੇ ਵਿੱਚ ਹੈ ਕਿ ਤੁਸੀਂ ਦੇਖ ਸਕਦੇ ਹੋ ਕਿ ਆਮ ਲੋਕਾਂ ਨੂੰ ਵੀ ਕਿੰਨਾ ਖਰਾਬ ਕੀਤਾ ਜਾ ਰਿਹਾ ਇੱਥੇ। ਇਹ ਛੇ ਫੇਸ ਚੰਡੀਗੜ੍ਹ ਤੇ ਮੋਹਾਲੀ ਦਾ ਬਾਰਡਰ ਹੈ, ਬਿਲਕੁਲ ਬੈਰੀਗੇਟ ਬਿਲਕੁਲ ਸੀਲ ਕਰ ਦਿੱਤੇ ਗਏ ਨੇ, ਬੰਦ ਕਰ ਦਿੱਤੇ ਗਏ ਨੇ ਔਰ ਆਮ ਲੋਕਾਂ ਨੂੰ ਵੀ ਇੱਥੋਂ ਲੰਘਣ ਨਹੀਂ ਦਿੱਤਾ ਜਾ ਰਿਹਾ। ਗੱਲਬਾਤ ਕਰਦੇ ਇਹਨਾਂ ਆਮ ਲੋਕਾਂ ਇੱਥੋਂ ਜੀ। ਬਿਲਕੁਲ ਤੁਸੀਂ ਯੂਨੀਵਰਸਿਟੀ ਤੇ ਨਹੀਂ ਜਾਣਾ?
ਅਸੀਂ ਨਹੀਂ ਜੀ, ਤਾਂ ਹਾਈ ਕੋਰਟ ਜਾਣਾ ਹੀ, ਤਰੀਕ ਆ ਸਾਡੀ, ਸਾਨੂੰ ਘੰਟਾ ਹੋ ਗਿਆ ਇੱਥੇ ਫਸਿਆ।
ਦੇਖੋ ਇਹਨਾਂ ਨੇ ਹਾਈ ਕੋਰਟ ਜਾਣਾ, ਤਰੀਕ ਹੈ, ਇੱਕ ਵੀ ਤਰੀਕ ਮਿਸ ਹੋ ਜੇ ਤਾਂ ਬਹੁਤ ਵੱਡਾ ਪੰਗਾ ਹੋ ਜਾਂਦਾ ਤੇ ਬੈਰੀਕੇਡ ਬੰਦ ਕਰ ਦਿੱਤੇ ਜੀ ਸਭ ਬਿਲਕੁਲ ਹੀ।
ਹਾਂਜੀ ਹਾਂਜੀ, ਬਹੁਤ ਔਖਾ ਜੀ।
ਹੁਣ ਯੂ ਟਰਨ ਲੈਣਾ ਪੈਣਾ।
ਅਸੀਂ ਫ- ਫਰੀਦਕੋਟੋਂ ਆਏ ਹਾਂ, ਦੇਖੋ ਛੇ ਵਜੇ ਚੱਲੇ ਆ, ਇੱਥੇ ਆ ਕੇ ਸਾਨੂੰ ਘੰਟਾ ਹੋ ਗਿਆ।
ਅੱਜ ਇੱਥੇ ਯੂਨੀਵਰਸਿਟੀ ਧਰਨਾ ਸੀਗਾ ਕਿਸਾਨਾਂ ਤੋਂ, ਇੰਨਾ ਡਰ ਗਈ ਸਰਕਾਰ?
ਪਤਾ ਨਹੀਂ ਜੀ, ਹੁਣ ਸਾਨੂੰ ਤਾਂ ਪਤਾ ਵੀ ਨਹੀਂ ਧਰਨਾ ਕਿਹਦਾ। ਅਸੀਂ ਤਾਂ ਰਸਤੇ 'ਚ ਆ ਰਹੇ, ਸਾਨੂੰ ਇਹ ਵੀ ਨਹੀਂ ਪਤਾ ਵੀ ਧਰਨਾ ਹੈ ਕਿ ਕੀ ਗੱਲ।
ਇਹ ਆਮ ਲੋਕ ਦੇਖੋ ਹਾਈ ਕੋਰਟ ਦੀ ਤਰੀਕ ਹੈ ਇਹਨਾਂ ਦੀ, ਉੱਥੇ ਜਾਣਾ ਹਾਈ ਕੋਰਟ ਦੀ ਤਰੀਕ ਦੇ ਵਿੱਚ, ਤੇ ਪਰ ਇਹਨਾਂ ਨੂੰ ਵੀ ਨਹੀਂ ਟੱਪਣ ਦਿੱਤਾ ਜਾ ਰਿਹਾ। ਦੇਖੋ ਬਿਲਕੁਲ ਸੀਲ ਕਰ ਦਿੱਤੇ ਗਏ ਨੇ ਬੈਰੀਗੇਟ। ਉਹ ਲੋਕ ਇੰਨੇ ਯੂ ਟਰਨ ਕਿਵੇਂ ਲੈਣਗੇ ਔਰ ਕਿੰਨਾ ਵਾਪਸ ਜਾਣ? ਹਜੇ ਇਹਨਾਂ ਦੇ ਕਹਿੰਦੇ ਘੰਟਾ ਸਾਨੂੰ ਖੜਿਆਂ ਨੂੰ ਹੋ ਗਿਆ ਤੇ ਹਜੇ ਦੋ ਘੰਟੇ ਹੋਰ ਲੱਗ ਜਾਣੇ ਨੇ, ਕਿਉਂਕਿ ਸਾਰੇ ਚੌਂਕਾਂ ਤੇ ਬੈਰੀਗੇਟਿੰਗ ਨੇ। ਚੰਡੀਗੜ੍ਹ ਦੇ ਵਿੱਚ ਐਂਟਰ ਹੋਣ ਵਾਲੇ ਸਾਰੇ ਚੌਂਕ ਬੈਰਗੇ ਬੈਰੀਗੇਟ ਲੱਗੇ ਹੋਏ ਨੇ ਔਰ ਸਿਰਫ ਉੱਥੋਂ ਜਿਹੜੇ ਕੋਈ ਸੀਨੀਅਰ ਅਫਸਰ ਨੇ ਉਹ ਟੱਪ ਸਕਦੇ ਨੇ ਜਾਂ ਮੀਡੀਆ ਟੱਪ ਸਕਦਾ, ਹੋਰ ਕਿਸੇ ਨੂੰ ਟੱਪਣ ਨਹੀਂ ਦਿੱਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕੀ ਮੰਜ਼ਰ ਬਣਿਆ ਹੋਇਆ ਇੱਥੇ।
ਘੱਟੋ ਘੱਟ ਸਿਰਫ ਇੱਕ ਜਗ੍ਹਾ ਇੱਕ ਬੈਰੀਗੇਡ ਜਿਹੜੇ ਲੱਗੇ ਨੇ, ਇੱਕ ਬਾਰਡਰ ਤੇ ਦੋ ਸੌ ਪੁਲਿਸ ਵਾਲਾ ਹੈ, ਦੋ ਸੌ ਢਾਈ ਸੌ ਪੁਲਿਸ ਹੈ। ਦੇਖੋ, ਹਰ ਇੱਕ ਦੇ ਹੱਥ ਵਿੱਚ ਡਾਂਗਾਂ ਫੜੀਆਂ ਹੋਈਆਂ ਨੇ। ਦੋ ਸੌ ਢਾਈ ਸੌ ਪੁਲਿਸ ਦੇ ਮੈਂਬਰ ਇੱਥੇ ਹੈਗੇ ਨੇ ਔਰ ਕਿਸਾਨਾਂ ਨੂੰ ਰੋਕਣ ਵਾਸਤੇ, ਔਰ ਬਹੁਤ ਸਾਰੀਆਂ ਗ੍ਰਿਫਤਾਰੀਆਂ ਵੀ ਇਸ ਤੋਂ ਪਹਿਲਾਂ ਹੋ ਚੁੱਕੀਆਂ। ਪੰਜਾਬ ਯੂਨੀਵਰਸਿਟੀ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਗੇਟ ਨੰਬਰ ਇੱਕ ਤੇ ਖੜੇ ਆ। ਇੱਥੇ ਹਰ ਇੱਕ ਦੀ ਆਈਡੀ ਚੈੱਕ ਕਰਕੇ ਅੰਦਰ ਜਾਣ ਦਿੱਤਾ ਜਾ ਰਿਹਾ ਔਰ ਪਿੱਛੇ ਵੀ ਬਹੁਤ ਲੋਕਾਂ ਨੂੰ ਰੋਕਿਆ ਜਾ ਰਿਹਾ। ਹਾਲਾਂਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਜਿਹੜੇ, ਉਹਨਾਂ ਦੇ ਨਾਲ ਸੌ ਡੇਢ ਸੌ ਬੰਦਾ ਸੀਗਾ, ਉਹ ਬੈਰੀਗੇਡ ਨੂੰ ਤੋੜ ਕੇ ਗੇਟ ਨੰਬਰ ਦੋ ਤੋਂ ਅੰਦਰ ਚਲੇ ਗਏ ਨੇ ਔਰ ਹੋਰ ਵੀ ਜੱਥੇ ਜਿਹੜੇ ਨੇ, ਕਾਰਾਂ ਪਿੱਛੇ ਰੁਕ ਗਈਆਂ ਤੇ ਇਸ ਕਰਕੇ ਪੈਦਲ ਆ ਰਹੇ ਨੇ। ਪੈਦਲ ਵੀ ਉਹਨਾਂ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ। ਬਹੁਤ ਵੱਡੀ ਸਖਤੀ ਅੱਜ ਚੰਡੀਗੜ੍ਹ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ। ਤੁਸੀਂ ਇੱਥੇ ਵੀ ਦੇਖ ਸਕਦੇ ਹੋ, ਸਿਰਫ ਸਟੂਡੈਂਟਸ ਆਈਡੀ ਕਾਰਡ ਦਿਖਾ ਕੇ ਅੰਦਰ ਜਾ ਰਹੇ ਨੇ, ਹੋਰ ਕਿਸੇ ਨੂੰ ਕੋਈ ਐਂਟਰੀ ਨਹੀਂ। ਨੌਜਵਾਨ ਮੁੰਡਿਆਂ ਨੂੰ, ਬਜ਼ੁਰਗਾਂ ਨੂੰ, ਕਿਸੇ ਨੂੰ ਕੋਈ ਐਂਟਰੀ ਨਹੀਂ ਹੈਗੀ। ਔਰ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਜਿਹੜੇ, ਉਹ ਸੌ ਡੇਢ ਸੌ ਬੰਦੇ ਦੇ ਨਾਲ ਆਏ ਸੀ ਔਰ ਉਹ ਐਂਟਰ ਹੋਏ ਨੇ ਅੰਦਰ। ਦੋ ਨੰਬਰ ਗੇਟ ਤੋਂ ਬੈਰੀਗੇਟਰ ਨੂੰ ਭੰਨ ਕੇ ਅੰਦਰ ਐਂਟਰ ਹੋਏ ਨੇ ਧੱਕੇ ਦੇ ਨਾਲ। ਔਰ ਪੰਜਾਬ ਯੂਨੀਵਰਸਿਟੀ ਦੇ ਵਿੱਚ ਦੇਖੋ, ਚੰਡੀਗੜ੍ਹ ਯੂਨੀਵਰਸਿਟੀ, ਚੰਡੀਗੜ੍ਹ ਪੁਲਿਸ ਆਪਣਾ ਹੱਕ ਜਮਾਈ ਬੈਠੀ ਹੈ ਇੱਥੇ। ਪੰਜਾਬ ਦੀ ਯੂਨੀਵਰਸਿਟੀ ਔਰ ਪੰਜਾਬ ਦੇ ਲੋਕਾਂ ਨੂੰ ਇੱਥੇ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ। ਸਾਡੇ ਬੱਚੇ ਇੱਥੇ ਪੜ੍ਹਦੇ ਨੇ ਔਰ ਪੰਜਾਬ ਦੀ ਯੂਨੀਵਰਸਿਟੀ ਨੂੰ ਖੋਇਆ ਜਾ ਰਿਹਾ। ਇਸ ਕਰਕੇ ਅੱਜ ਲੜਾਈ ਲੜਨ ਆਏ ਸੀ, ਪਰ ਇੱਥੇ ਕਿਸੇ ਨੂੰ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ। ਅੰਦਰ ਜਾ ਕੇ ਤੁਹਾਨੂੰ ਮੰਜ਼ਰ ਦਿਖਾਉਂਦੇ ਆ। ਤੁਸੀਂ ਦੇਖ ਸਕਦੇ ਹੋ ਤੇ ਚੈਕਿੰਗ ਕਰਕੇ ਅੰਦਰ ਭੇਜਿਆ ਜਾ ਰਿਹਾ।
ਸਰ ਕਿਉਂ ਮਾੜੇ ਆ ਸਰ?
ਤੁਸੀਂ ਦੇਖ ਸਕਦੇ ਹੋ ਇੱਥੇ
ਹਾਂਜੀ ਹਾਂਜੀ, ਚੱਲਿਆ ਵਾ ਮੈਂ ਵੀ।
ਇਹਨੂੰ ਕੀ ਕਹਿੰਦੇ, ਪਾਣੀ ਦੀ ਬਚਤ ਵਾਲੀ ਨੂੰ ਮਸ਼ੀਨ ਨੂੰ। ਤੁਸੀਂ ਦੇਖ ਸਕਦੇ ਹੋ ਇੱਥੇ ਵਾਟਰ ਕੈਨਨ ਦੇ ਪ੍ਰਬੰਧ ਕੀਤੇ ਗਏ ਨੇ ਯੂਨੀਵਰਸਿਟੀ ਦੇ ਗੇਟ ਦੇ ਵਿੱਚ ਔਰ ਇੱਥੇ ਕਿਸਾਨਾਂ ਤੇ ਨੌਜਵਾਨਾਂ ਤੇ ਜਿਹੜੇ ਆਏ ਨੇ ਇੱਥੇ ਧਰਨੇ ਦੇ ਵਿੱਚ, ਉਹਨਾਂ ਤੇ ਪਾਣੀ ਦੀਆਂ ਬੁਛਾੜਾਂ ਵੀ ਕੀਤੀਆਂ ਜਾ ਸਕਦੀਆਂ ਨੇ। ਅਥਰੂ ਗੈਸ ਦੇ ਇੱਥੇ ਪ੍ਰਬੰਧ ਨੇ ਚੰਡੀਗੜ੍ਹ ਪੁਲਿਸ ਕੋਲੇ ਔਰ ਬਹੁਤ ਵੱਡਾ ਤਾਮਾ ਜਾਮਾ ਲੈ ਕੇ ਚੰਡੀਗੜ੍ਹ ਪੁਲਿਸ ਇੱਥੇ ਪਹੁੰਚੀ ਹੋਈ ਹੈ ਔਰ ਅੰਦਰੋਂ ਬਾਹਰ ਜਾਣ ਵਾਸਤੇ ਵੀ ਬੜੀ ਦਿੱਕਤ ਆ ਰਹੀ ਹੈ ਲੋਕਾਂ ਨੂੰ। ਕਿੰਨੇ ਲੋਕ ਯੂਨੀਵਰਸਿਟੀ ਤੋਂ ਬਾਹਰ ਜਾਣ ਵਾਸਤੇ ਇੱਥੇ ਖੜੇ ਨੇ, ਕਦੋਂ ਕਦੋਂ, ਕਿੰਨੇ ਕਿੰਨੇ ਟਾਈਮ ਦੇ। ਔਰ ਤੁਸੀਂ ਦੇਖ ਸਕਦੇ ਹੋ, ਕਿਉਂਕਿ ਬੈਰੀਕੇਡ ਖੋਲਣਗੇ ਤਾਂ ਲੋਕਾਂ ਦੇ ਅੰਦਰ ਆਉਣ ਦਾ ਡਰ ਹੈ। ਇਸ ਕਰਕੇ ਚੰਡੀਗੜ੍ਹ ਪੁਲਿਸ ਦੇ ਵਿੱਚ, ਸਰਕਾਰ ਦੇ ਵਿੱਚ ਡਰ ਹੈ ਕਿ ਅੰਦਰ ਕਿਤੇ ਲੋਕ ਨਾ ਚਲੇ ਜਾਣ, ਪਰ ਲੋਕਾਂ ਦੀ ਵੀ ਇਹ ਹਿੰਡ ਹੈ ਕਿ ਅੰਦਰ ਪਹੁੰਚਣਾ ਜ਼ਰੂਰ ਹੈ। ਪਿੱਛੇ ਗੱਡੀਆਂ ਰੋਕ ਲਈਆਂ, ਲੋਕ ਪੈਦਲ ਹੋ ਗਏ ਨੇ, ਪੈਦਲ ਹੋ ਕੇ ਆ ਰਹੇ ਨੇ। ਪੈਦਲ ਆ ਰਹੇ ਲੋਕਾਂ ਨੂੰ ਵੀ ਪੁੱਛਿਆ ਜਾ ਰਿਹਾ ਵੀ ਕਿੱਥੇ ਜਾ ਰਹੇ ਹੋ। ਚੰਡੀਗੜ੍ਹ ਦੇ ਵਿੱਚ ਬਹੁਤ ਵੱਡੀ ਸਖਤੀ, ਯੂਨੀਵਰਸਿਟੀ ਦੇ ਵਿੱਚ ਆਉਣ ਤੋਂ ਬਿਲਕੁਲ ਸੀਲ ਕਰ ਦਿੱਤੇ ਗਏ ਨੇ ਬਾਰਡਰ ਔਰ ਸਾਰੇ ਚੰਡੀਗੜ੍ਹ ਮੋਹਾਲੀ ਦੇ ਬਾਰਡਰ। ਆਮ ਲੋਕਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਯੂਨੀਵਰਸਿਟੀ ਦੇ ਵਿੱਚ ਅੰਦਰ ਪਹੁੰਚ ਗਏ, ਅੰਦਰੋਂ ਤੁਹਾਨੂੰ ਮੰਜ਼ਰ ਦਿਖਾਵਾਂਗੇ।